ਹਰ ਇੱਕ ਸਿੱਖ ਦਾ ਸਹਿਜ ਪਾਠ ਚੱਲਣਾ ਚਾਹੀਦਾ। ਹਰ ਆਪਣੇ ਜੀਵਨ ਦੇ ਵਿੱਚ ਜਿੱਥੇ ਉਹ ਨਿਤਨੇਮੀ ਹੈ, ਨਿਤਨੇਮ ਕਰਦਾ ਨਾ ਬਾਣੀ ਦਾ, ਉੱਥੇ ਉਹ ਰੋਜ਼ ਸਹਿਜ ਪਾਠ ਵੀ ਕਰਦਾ ਹੋਵੇ। ਜਿੰਨੀ ਕੁ ਸਮਰੱਥਾ ਹੈ ਓਨੇ ਕੁ ਅੰਗ ਰੋਜ਼ ਕਰਦਾ ਹੋਵੇ ਸਿੱਖ, ਕੋਈ ਵਹਿਮ ਭਰਮ ਨਾ ਮਨ ਵਿੱਚ ਲੈ ਕੇ ਆਵੇ। ਤੇ ਹੁਣ ਜੇ ਬਾਣੀ ਪੜ੍ਹਨੀ ਨਹੀਂ ਆਉਂਦੀ, ਕਈ ਵਾਰ ਕਈ ਸ਼ਰਧਾ ਰੱਖਣ ਵਾਲੇ ਕਹਿ ਦਿੰਦੇ ਕਿ ਜੀ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਜੇ ਪੜ੍ਹਨੀ ਨਹੀਂ ਆਉਂਦੀ ਭਾਈ ਸਿੱਖ ਲੈਣੀ ਚਾਹੀਦੀ, ਕਿਉਂਕਿ ਜਦੋਂ ਅਸੀਂ ਮਿਹਨਤ ਮੁਸ਼ੱਕਤ ਕਰਾਂਗੇ ਗੁਰਬਾਣੀ ਸਿੱਖ ਲਾਂਗੇ। ਤੇ ਚਲੋ ਜੇ ਇਸ ਤਰ੍ਹਾਂ ਵੀ ਨਹੀਂ ਹੁੰਦਾ ਨਾ ਕਿ ਸਾਨੂੰ ਕੋਈ ਸਿਖਾਉਣ ਵਾਲਾ, ਉਹਦੇ ਕੋਲੋਂ ਅਸੀਂ ਨਹੀਂ ਸਿੱਖ ਸਕੇ, ਸਾਡੇ ਕੋਲ ਸਮਾਂ ਹੀ ਨਹੀਂ ਸੀ ਇੰਨਾ, ਤੇ ਫਿਰ ਮਹਾਰਾਜ ਕਹਿੰਦੇ ਕਿ ਇੱਕ ਕਰਮ ਕਰਿਆ ਕਰ, ਬੈਠ ਕੇ ਤੂੰ ਰੱਬ ਦਾ ਨਾਮ ਜਪ ਲਿਆ ਕਰ। ਉਹਦਾ ਜਦੋਂ ਨਾਮ ਜਪੇਗਾ ਫੇਰ ਵੀ ਤੇਰਾ ਕਲਿਆਣ ਹੋ ਜਾਣਾ ਹੈ। ਜੇ ਤੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ ਤਾਂ ਬਾਣੀ ਪੜ੍ਹਨੀ ਸਿੱਖਣੀ ਚਾਹੀਦੀ ਹੈ, ਤੈਨੂੰ ਸੰਥਿਆ ਲੈਣੀ ਚਾਹੀਦੀ, ਸਿੱਖ ਲੈਣੀ ਚਾਹੀਦੀ ਹੈ। ਜੇ ਇਸ ਤਰ੍ਹਾਂ ਤੂੰ ਨਹੀਂ ਕਰ ਸਕਦਾ ਤਾਂ ਮਹਾਰਾਜ ਕਹਿੰਦੇ ਤੂੰ ਪਰਮਾਤਮਾ ਦਾ ਨਾਮ ਹੀ ਜਪ ਲਿਆ ਕਰ। ਪਰਮਾਤਮਾ ਦਾ ਨਾਮ ਭਾਵੇਂ ਕੋਈ ਅਨਪੜ੍ਹ ਬੰਦਾ ਭਾਵੇਂ ਪੜ੍ਹਿਆ ਲਿਖਿਆ ਕੋਈ ਵੀ ਜਪੇ। ਮਹਾਰਾਜ ਕਹਿੰਦੇ ਜਦੋਂ ਕੋਈ ਅੰਦਰੋਂ ਭਾਵਨਾ ਨਾਲ ਜੁੜ ਕੇ ਰੱਬ ਦਾ ਨਾਮ ਜਪੇਗਾ ਨਾ, ਫਿਰ ਉਹ ਇਹ ਨਹੀਂ ਵੇਖਦੇ ਕਿ ਪੜ੍ਹਿਆ ਲਿਖਿਆ ਹੈ ਨਹੀਂ, ਇਹਦਾ ਹੀ ਕਲਿਆਣ ਹੋਣਾ ਚਾਹੀਦਾ। ਨਹੀਂ ਨਹੀਂ, ਉਹ ਦੇਖਦਾ ਕਿ ਤੇਰੀ ਭਾਵਨਾ ਕਿੰਨੀ ਕੁ ਅੰਦਰ, ਕਿੰਨੇ ਕੁ ਸ਼ੁੱਧ ਹਿਰਦੇ ਨਾਲ ਜਪ ਰਿਹਾ ਹੈ। ਤੇ ਜੇ ਕੋਈ ਅਨਪੜ੍ਹ ਜਪਦਾ ਹੈ, ਉਹਦਾ ਵੀ ਮਹਾਰਾਜ ਕਹਿੰਦੇ ਕਲਿਆਣ ਹੋ ਜਾਣਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਮਹਾਰਾਜ ਕਹਿੰਦੇ ਜਿਹੜੇ ਪ੍ਰਾਣੀ ਪਰਮਾਤਮਾ ਨੂੰ ਧਿਆਉਂਦੇ ਨੇ, ਰੱਬ ਨੂੰ ਧਿਆਉਂਦੇ ਨੇ, ਭਾਵੇਂ ਉਹ ਪੜ੍ਹੇ ਲਿਖੇ ਨੇ ਭਾਵੇਂ ਅਨਪੜ੍ਹ, ਜੇ ਉਹਨਾਂ ਦੀ ਭਾਵਨਾ ਸੱਚੀ ਹੈ, ਅੰਦਰੋਂ ਜੁੜੇ ਹੋਏ ਨੇ, ਤੇ ਮਹਾਰਾਜ ਕਹਿੰਦੇ ਉਹਨਾਂ ਦਾ ਕਲਿਆਣ ਹੋ ਜਾਂਦਾ ਹੈ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ, ਉੱਚੀ ਅਵਸਥਾ ਪਾ ਦਿੰਦਾ ਹੈ। ਮਹਾਰਾਜ ਕਹਿੰਦੇ ਉਹ ਇਸ ਕਰਕੇ ਉਹ ਪੜ੍ਹਿਆ ਲਿਖਿਆ ਨਹੀਂ ਵੇਖਦਾ ਤੂੰ ਕਿੱਡਾ ਕੁ ਵਿਦਵਾਨ ਹੈ।